ਕਬੀਰ ਜੀ ਮਹਾਰਾਜ ਕਹਿੰਦੇ ਨੇ, ਬ੍ਰਹਮ ਅਗਨ ਦੀ ਚਿਖਾ ਦੇ ਵਿੱਚ ਸਤ ਸੰਗਤ ਉਹ ਚਿਖਾ ਹੈ ਤੇ ਬ੍ਰਹਮ ਦੀ ਅਗਨੀ, ਬ੍ਰਹਮ ਦਾ ਮਤਲਬ ਹੈ ਪਰਮੇਸ਼ਰ ਦੀ ਹੋਂਦ ਦਾ ਅਹਿਸਾਸ, ਇਹ ਅੱਗ ਹੈ ਜਿਹਦੇ ਵਿੱਚ ਆਪਣੇ ਮੋਹ ਨੂੰ ਜੀਵ ਨੇ ਸਾੜਨਾ ਹੈ, ਆਪਣੀਆਂ ਵਾਸ਼ਨਾਵਾਂ ਸਾੜ ਕੇ ਸੁਆਹ ਕਰਨੀਆਂ ਨੇ। ਤੇ ਜਿਵੇਂ ਉਹ ਚਿਖਾ ਤੇ ਸੜਨ ਵਾਲੀ ਔਰਤ ਅੱਗ ਨੂੰ ਕਹਿੰਦੀ ਏ, ਸੁਣ ਹੋ ਵੀਰ ਮਸਾਨ, ਹੇ ਮਸਾਨ ਤੂੰ ਮੇਰਾ ਭਰਾ ਹੈ, ਹੁਣ ਤੂੰ ਹੀ ਮੇਰਾ ਰਿਸ਼ਤੇਦਾਰ, ਹੋਰ ਤਾਂ ਹੁਣ ਕੋਈ ਰਿਹਾ ਨਹੀਂ। ਇਸੇ ਤਰ੍ਹਾਂ ਬ੍ਰਹਮ ਅਗਨੀ ਨੂੰ, ਭਾਵ ਪਰਮੇਸ਼ਰ ਦੇ ਅਹਿਸਾਸ ਨੂੰ ਸਤਸੰਗੀ ਦਾ ਹਿਰਦਾ ਜੀ ਆਇਆਂ ਆਖੇ ਤੇ ਕਬੂਲ ਕਰੇ ਲੋਕ ਸਬਾਇਆ ਚੱਲ ਗਇਓ। ਦੁਨੀਆਦਾਰੀ ਰੱਬ ਦੇ ਰਾਹ ਤੇ ਤੁਰਦਿਆਂ ਨਾਲ ਨਹੀਂ ਨਿਭੇਗੀ, ਆਲੋਚਨਾ ਜ਼ਰੂਰ ਕਰੇਗੀ, ਸ਼ਾਬਾਸ਼ ਬਹੁਤ ਘੱਟ ਦੇਵੇਗੀ। ਜਿਵੇਂ ਆਪਾਂ ਨਹੀਂ ਕਹਿੰਦੇ ਧਰਮ ਪ੍ਰਚਾਰ ਹੋਣਾ ਚਾਹੀਦਾ ਹੈ, ਬਾਣੀ ਪੜ੍ਹਨੀ ਚਾਹੀਦੀ ਹੈ, ਜਿਹੜਾ ਚਾਰ ਕੁ ਦਿਨ ਪੜ੍ਹਨ ਲੱਗ ਪਵੇ ਫਿਰ ਉਹਨੂੰ ਲੋਕ ਆਪਣੇ ਹੀ ਸ਼ਬਦਾਂ ਨਾਲ ਤੋਲਣ ਵੀ ਲੱਗ ਪੈਂਦੇ ਨੇ। ਖੈਰ ਭਾਈ ਬਣ ਚੱਲਿਆ, ਗੁਰਦੁਆਰੇ ਜਾਣ ਲੱਗ ਹੋ ਸਕਦਾ ਅਗਲੀ ਕਮੇਟੀ 'ਚ ਹੀ ਆ ਜਾਏ। ਅਗਲਾ ਭਾਵੇਂ ਭਾਵਨਾ ਨਾਲ ਵੈਸੇ ਹੀ ਆ ਜਾਏ ਮੱਥਾ ਟੇਕਣ, ਦੂਜਿਆਂ ਨੂੰ ਲੱਗਦਾ ਕਮੇਟੀ 'ਚ ਆਉਣ ਨੂੰ ਫਿਰਦਾ। ਮਤਲਬ ਗੁਰਦੁਆਰੇ ਆਉਣ ਦਾ ਮਤਲਬ ਦੋ ਹੀ ਥੋੜ੍ਹਾ ਹੁੰਦੇ ਨੇ ਵੀ ਜਾਂ ਭਾਈ ਬਣਨਾ ਤੇ ਜਾਂ ਕਮੇਟੀ 'ਚ ਆਉਣਾ। ਗੁਰੂ ਵੀ ਤੇ ਕੋਈ ਚੀਜ਼ ਹੈ। ਸੇਵਾ ਕੋਈ ਵੱਧ ਕਰਨ ਲੱਗ ਭਾਵੇਂ ਉਹਦੇ ਚਿੱਤ ਖਿਆਲ 'ਚ ਵੀ ਨਾ ਹੋਵੇ ਵੀ ਮੈਨੂੰ ਕੋਈ ਵੇਂਹਦਾ, ਲੋਕ ਆਖਣਗੇ ਵਿਖਾਵੇ ਕਰਦਾ ਹੈ, ਇਹ ਤੋਂ ਘਰੇ ਨਹੀਂ ਜਾ ਕੇ ਕੰਮ ਕੀਤਾ ਜਾਂਦਾ, ਅਜੀਬ ਕਾਰਸਤਾਨੀ ਹੈ। ਯਾਨੀ ਕਿ ਦੁਨੀਆ ਜਿਹੜੀ ਹੈ ਨਾ, ਸੰਸਾਰ ਜਿਹੜਾ ਹੈ, ਉਹਦਾ ਆਪਣਾ ਹੀ ਦ੍ਰਿਸ਼ਟੀਕੋਣ ਹੈ। ਉਹਦਾ ਉਹਨੇ ਕਦੇ ਵੀ ਕਿਸੇ ਨੂੰ ਸ਼ਾਬਾਸ਼ ਬਹੁਤ ਘੱਟ ਦਿੱਤੀ ਹੈ। ਕਬੀਰ ਜੀ ਨੇ ਕਿੱਡਾ ਵੱਡਾ ਸੱਚ ਕਿਹਾ, ਜੇ ਮਾਰਗ ਪੰਡਤ ਗਏ ਪਾਸ਼ਾ ਪਰੀ ਬਹੀਰੇ, ਕਵਕਟ ਘਾਟੀ RAM ਕੀ ਤੇ ਚੜ ਰਹਿਓ ਕਬੀਰ, ਤੇ ਚੜ ਰਹਿਓ ਕਬੀਰ। ਨੇਕੀ ਦੇ, ਸੱਚ ਦੇ, ਅਸੂਲ ਦੇ, ਧਰਮ ਦੇ, ਦੀਨ ਦੇ ਮਾਰਗ ਦੇ ਉੱਤੇ ਹਮੇਸ਼ਾ ਮਨੁੱਖ ਨੂੰ ਇਕੱਲੇ ਹੋ ਕੇ ਤੁਰਨਾ ਪੈਂਦਾ ਹੈ। ਜੇ ਉਹ ਭੀੜਾਂ ਦੀ ਉਡੀਕ ਕਰਦਾ ਤੇ ਕਦਮ ਨਹੀਂ ਤੁਰ ਸਕੇਗਾ। ਭੀੜ ਨਾ ਤੁਰਦੀ ਹੈ ਤੇ ਨਾ ਤੁਰਨ ਦਿੰਦੀ ਹੈ। ਭੀੜ ਦਾ ਇੱਕੋ ਹੀ ਅਸੂਲ ਹੁੰਦਾ, ਪੈਰਾਂ ਹੇਠ ਦਰੜ ਕੇ ਰੱਖ ਦੇਣਾ, ਬੰਦੇ ਦੇ ਕੱਖ ਪੱਲੇ ਨਾ ਰਹਿਣ ਦੇਣਾ। ਕਬੀਰ ਜੀ ਨੇ ਵਾਕ ਕਹਿ, ਕਹਿਤ ਕਬੀਰ ਸੁਨੋ ਰੇ ਲੋਈ ਆਬ ਤੁਮਰੀ ਪ੍ਰਤੀਤ ਨਾ ਹੋਈ। ਲੋਕ ਸਬਾਇਆ ਚੱਲ ਗਏ, ਦੁਨੀਆਦਾਰੀ ਨਾਲ ਨਹੀਂ ਚੱਲੀ, ਦੁਨੀਆਦਾਰੀ ਨੇ ਚੱਲਣਾ ਵੀ ਨਹੀਂ ਸੀ।
ਅਸੀਂ ਜਦੋਂ ਕੋਈ ਨੇਕ ਅਮਲ ਕਰਨਾ ਹੈ ਤੇ ਲੋਕਾਂ ਦੇ ਓਪੀਨੀਅਨ ਇਕੱਠੇ ਕਰਨ ਲੱਗ ਪੈਂਦੇ ਹਾਂ। ਕਾਹਦੇ ਓਪੀਨੀਅਨ? ਜੇ ਸਾਰੀ ਦੁਨੀਆ 'ਚ ਕੋਈ ਚੰਗਾ ਓਪੀਨੀਅਨ ਹੁੰਦਾ ਤੇ ਕੋਈ ਸੁਕਰਾਤ ਜ਼ਹਿਰ ਦਾ ਪਿਆਲਾ ਇੰਨੀਆਂ ਭੀੜਾਂ ਦੇ ਸਾਹਮਣੇ ਪੀ ਜਾਂਦਾ? ਇੰਨੀ ਦੁਨੀਆ ਬੈਠੀ ਏ, ਕੋਈ ਮਹਾਂਪੁਰਖ ਤੱਤੀ ਤਵੀ ਤੇ ਬਹਿ ਜਾਂਦਾ? ਲੱਖਾਂ ਲੋਕਾਂ ਦੇ ਸਾਹਮਣੇ ਚੰਦ ਬੰਦਿਆਂ ਨੇ ਤਵੀਆਂ ਤਪਾਤੀਆਂ। ਲੱਖਾਂ ਚੋਂ ਕਿੰਨੇ ਕੁਸਕੇ, ਕਰੋੜਾਂ ਚੋਂ ਕਿੰਨਿਆਂ ਨੇ ਮੁਜ਼ਾਹਰੇ ਕੀਤੇ, ਕੋਈ ਨਹੀਂ ਬੌੜਦਾ।